ਸਿਆਣੇ ਕਹਿੰਦੇ ਨੇ ਕਿ ਜੇਕਰ ਮਾੜਾ ਸਮਾਂ ਆ ਜੇ ਤਾਂ ਹਾਥੀ ਤੇ ਚੜ੍ਹੇ ਹੋਏ ਨੂੰ ਵੀ ਕੁੱਤਾ ਕੱਟ ਲੈਂਦਾ ਹੈਗਾ। ਹਰਜਿੰਦਰ ਸਿੰਘ ਜਿਹੜਾ ਫਲੋਰੀਡਾ ਦੇ ਵਿੱਚ ਜਿਹੜਾ ਪੰਜਾਬੀ ਨੌਜਵਾਨ ਹੈ, ਯੂ ਟਰਨ ਲੈ ਰਿਹਾ ਸੀਗਾ ਟਰੱਕ ਦਾ ਤੇ ਉਸ ਦੀ ਗੱਡੀ ਦੇ ਵਿੱਚ ਵੱਜਣ ਕਾਰਨ, ਉਸਦੇ ਟਰੱਕ ਦੇ ਵਿੱਚ ਵੱਜਣ ਕਾਰਨ 3 ਲੋਕਾਂ ਦੀ ਜਿਹੜੀ ਜਾਨ ਹੈ ਉਹ ਚਲੀ ਜਾਂਦੀ ਹੈਗੀ ਹੈ। ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਉਹ ਜਿਹੜਾ ਮੁੰਡਾ ਹਰਜਿੰਦਰ ਸਿੰਘ ਹੈ ਡਰਾਈਵਰ, ਉਸ ਨੂੰ ਬੁਰਾ ਭਲਾ ਕਹਿ ਰਹੇ ਨੇ। ਬਾਈ, ਸਮੇਂ ਮਾੜੇ ਦਾ ਕੋਈ ਪਤਾ ਨਹੀਂ ਲੱਗਦਾ ਯਾਰ, ਕਿਹਦੇ ਤੇ ਸਮਾਂ ਮਾੜਾ ਆ ਜੇ। ਕੋਈ ਇਸ ਤਰ੍ਹਾਂ ਨਹੀਂ ਸੋਚਦਾ ਕਿ ਯਾਰ ਕੋਈ ਇਹ ਘਟਨਾ ਨੂੰ ਅੰਜਾਮ ਦੇ ਦੇ। ਹਾਂ, ਗਲਤੀ ਜ਼ਰੂਰ ਹੈਗੀ ਹੈ, ਆਪਾਂ ਇਸ ਚੀਜ਼ ਤੋਂ ਡਿਨਾਈ ਨਹੀਂ ਕਰਦੇ ਹੈਗੇ, ਪਰ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਇਹ ਨਾ ਬਹੁਤ ਚੀਜ਼ਾਂ ਜਿਹੜੀਆਂ ਨੇ ਵਾਪਰ ਜਾਂਦੀਆਂ ਹੈਗੀਆਂ ਨੇ, ਬੰਦੇ ਦੇ ਕਈ ਚੀਜ਼ਾਂ ਹੱਥ ਵੱਸ ਨਹੀਂ ਹੁੰਦੀਆਂ ਹੈਗੀਆਂ। ਚਲੋ, ਇਹ ਤੇ ਹੋ ਗਈ ਚੀਜ਼ ਜਿਹੜੀ ਸੋਸ਼ਲ ਮੀਡੀਆ ਤੇ ਚੱਲ ਰਹੀ ਹੈਗੀ ਹੈ, ਔਰ ਇਸ ਦੇ ਬਾਬਤ ਹੁਣ ਵੱਡੀ ਨਿਊਜ਼ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਰਜਿੰਦਰ ਸਿੰਘ ਨੂੰ Deport ਕੀਤਾ ਜਾ ਸਕਦਾ ਹੈ, ਆਈਸ ਨੇ ਉਸ ਨੂੰ ਡਿਟੇਨ ਕਰ ਲਿਆ ਹੈਗਾ। ਮੇਰੇ ਨਾਲ ਇਸ ਸਾਰੇ ਮਸਲੇ ਦੇ ਉੱਪਰ ਗੱਲਬਾਤ ਕਰਨ ਦੇ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਜੁੜੇ ਹੈਗੇ ਨੇ। ਚੁਗਾਵਾਂ ਸਾਹਿਬ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਨੂੰ ਵੀ।
ਜੀ ਚੁਗਾਵਾਂ ਸਾਹਿਬ, ਸਭ ਤੋਂ ਪਹਿਲਾਂ ਕਿਉਂਕਿ ਇਹ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ, ਆਪਣੇ ਪੰਜਾਬੀ ਨੌਜਵਾਨ ਡਰਾਈਵਿੰਗ ਕਰ ਰਿਹਾ ਸੀਗਾ ਔਰ ਜਿਹੜੀ ਆਪਾਂ ਵੀਡੀਓ ਦੇਖਦੇ ਹਾਂ ਸਰਾਸਰ ਗਲਤੀ ਮੰਨੀ ਜਾ ਰਹੀ ਹੈ, ਪਰ ਬਹੁਤ ਲੋਕ ਸੋਸ਼ਲ ਮੀਡੀਆ ਤੇ ਬੁਰਾ ਭਲਾ ਕਹਿ ਰਹੇ ਨੇ, ਕਿਉਂਕਿ ਕਈ ਚੀਜ਼ਾਂ ਬੰਦੇ ਤੇ ਵੱਸ ਤੋਂ ਬਾਹਰ ਹੋ ਜਾਂਦੀਆਂ ਨੇ, ਪਤਾ ਨਹੀਂ ਲੱਗਦਾ, ਗਲਤੀ ਕਰ ਬੈਠਦਾ ਹੈਗਾ, ਬਾਅਦ ਦੇ ਵਿੱਚ ਪਛਤਾਉਣਾ ਪੈਂਦਾ ਹੈਗਾ। ਔਰ ਇਸ ਦੇ ਬਾਬਤ ਆਈਸ ਨੇ ਉਸ ਨੌਜਵਾਨ ਨੂੰ ਡਿਟੇਨ ਕਰ ਲਿਆ ਹੋਇਆ ਔਰ ਕਿਹਾ ਜਾ ਰਿਹਾ ਕਿ ਉਸ ਨੂੰ Deport ਕੀਤਾ ਜਾਊਗਾ। ਤੁਹਾਡੀ ਟਿੱਪਣੀ ਇਸ ਬਾਰੇ ਜੀ?
ਸਭ ਤੋਂ ਪਹਿਲਾਂ ਤਾਂ ਝੰਡ ਸਾਹਿਬ ਗੱਲ ਕਰੀਏ ਤੇ ਇਹ ਵਾਕਿਆ ਜਿਹੜਾ ਹੋਇਆ ਆ 12 ਅਗਸਤ ਨੂੰ, ਜੋ ਕਿ ਫਲੋਰੀਡਾ ਸਟੇਟ ਵਿੱਚ ਸੈਂਟ ਲੂਇਸ ਕਾਉਂਟੀ ਹੈਗੀ ਹੈ, ਉੱਥੇ ਇਹ ਟਰਨ ਪਾਈਕ ਰੋਡ ਦੇ ਉੱਪਰ ਇਹ ਐਕਸੀਡੈਂਟ ਹੋਇਆ।
ਜੀ।
ਗੱਲ ਕਰੀਏ ਇਸ ਐਕਸੀਡੈਂਟ ਦੇ ਵਿੱਚ 3 ਜਾਨਾਂ ਜਾ ਚੁੱਕੀਆਂ, ਕਿਉਂਕਿ ਜਦੋਂ ਤੁਸੀਂ ਇੱਕ ਕਮਰਸ਼ੀਅਲ ਵਹੀਕਲ ਚਲਾਉਂਦੇ ਆ, ਤੁਸੀਂ ਇੱਕ ਬਹੁਤ ਵੱਡੀ ਰਿਸਪੌਂਸਿਬਿਲਟੀ ਲੈ ਕੇ ਚੱਲਦੇ ਆ। ਕਮਰਸ਼ੀਅਲ ਵਹੀਕਲ ਦਾ ਮਤਲਬ ਹੈ ਘੱਟੋ ਘੱਟ 75 ਫੁੱਟ ਇੱਕ ਵਹੀਕਲ ਜਿਹੜਾ ਉਹ ਜਿੱਦਾਂ ਤੁਸੀਂ ਇੱਕ ਟ੍ਰੇਨ ਚਲਾ ਰਹੇ ਆ, ਇਸ ਤਰ੍ਹਾਂ ਚਲਾ ਰਹੇ ਆ।
ਜੀ।
12 ਅਗਸਤ ਨੂੰ ਇਹ ਐਕਸੀਡੈਂਟ ਹੁੰਦਾ ਆ। ਟਰਨ ਪਾਈਕ ਰੋਡ ਹੈ ਉੱਥੇ। ਟਰਨ ਪਾਈਕ ਦਾ ਮਤਲਬ ਹੈ ਕਿ ਇਹ ਫਾਸਟ ਰੂਟ ਹੁੰਦਾ ਆ, ਜਿੱਥੇ ਤੁਸੀਂ ਟੋਲ ਪੇ ਕਰਕੇ ਤੇ ਟ੍ਰੈਫਿਕ ਨੂੰ ਤੁਸੀਂ ਕੱਟ ਕਰ ਸਕਦੇ ਆ, ਛੇਤੀ ਜਾ ਸਕਦੇ ਆ।
ਟਰਨਪਾਈਕ ਰੋਡ ਤੇ ਚੜ੍ਹਨ ਤੋਂ ਪਹਿਲਾਂ ਵੀ ਤੁਹਾਨੂੰ ਸ਼ਾਇਦ ਸਾਈਨ ਆਉਂਦਾ ਹੈ ਕਿ ਜਿਹੜਾ ਐਗਜ਼ਿਟ ਹੈਗਾ ਆ, ਉਹ ਇੰਨੀ ਦੂਰੀ ਤੇ ਜਾ ਕੇ ਤੁਹਾਨੂੰ ਕੱਟ ਮਿਲੂਗਾ ਬਾਹਰ ਨਿਕਲਣ ਵਾਸਤੇ, ਜਿਹੜਾ ਕਿ ਇਸ ਨੌਜਵਾਨ ਨੇ ਸ਼ਾਇਦ ਉਹ ਰੀਅਲਾਈਜ਼ ਨਹੀਂ ਕੀਤਾ ਹੋਵੇਗਾ। ਜਦੋਂ ਇਹ ਟਰਨਪਾਈਕ ਰੋਡ ਤੇ ਚੜ੍ਹ ਗਿਆ, ਸ਼ਾਇਦ ਇਹਨੂੰ ਰੀਅਲਾਈਜ਼ ਹੋਇਆ ਕਿ ਮੈਂ ਤਾਂ ਹੋਰ ਪਾਸੇ ਜਾਣਾ ਸੀ ਤੇ ਮੈਂ ਗਲਤ ਪਾਸੇ ਆ ਗਿਆ, ਤੇ ਜਾਂ ਹੋ ਸਕਦਾ ਡਿਸਪੈਚਰ ਨਾਲ ਗੱਲ ਹੋਈ ਹੋਵੇ, ਉਹ ਕਹਿੰਦਾ ਹੋਣਾ ਵੀ ਤੂੰ ਇੱਥੋਂ ਕਿਤੋਂ ਮੁੜ ਜਾ, ਜਿਹੜਾ ਕਿ ਇਹ ਬਿਲਕੁਲ ਸਰਾਸਰ ਗਲਤ ਸੀ। ਸੋ ਉਹਨੇ ਇਹ ਬਿਨਾਂ ਸੋਚੇ ਸਮਝੇ ਜਾਂ ਡਰ ਦੇ ਵਿੱਚ ਕਿ ਮੈਂ ਹੁਣ ਇੱਥੋਂ ਸੈਂਟਰ ਚੋਂ ਮੁੜ ਕੇ ਤੇ ਦੂਜੇ ਪਾਸੇ ਨੂੰ ਚੱਲ ਜਾਵਾਂ ਵਾਪਸ, ਉਹਨੇ ਉੱਥੋਂ ਨਿਕਲਣ ਵਾਸਤੇ ਸੈਂਟਰ ਦੇ ਵਿੱਚੋਂ ਕੱਟ ਮਾਰ ਲਿਆ, ਯਾਨੀ ਕਿ ਯੂ ਟਰਨ ਮਾਰ ਲਿਆ। ਹੁਣ ਜਦੋਂ ਤੁਸੀਂ ਗੱਡੀ ਦੇ ਉੱਤੇ ਯੂ ਟਰਨ ਮਾਰੋਗੇ, ਕਾਰ ਦੇ ਨਾਲ ਯੂ ਟਰਨ ਮਾਰੋਗੇ, ਤੇ ਬਹੁਤ ਛੇਤੀ ਤੁਸੀਂ ਦੂਜੇ ਪਾਸੇ ਚਲੇ ਜਾਓਗੇ। ਜਦੋਂ ਤੁਸੀਂ ਇੰਨੇ ਵੱਡੇ ਟ੍ਰੇਲਰ ਦੇ ਨਾਲ, ਟਰੱਕ ਦੇ ਨਾਲ ਯੂ ਟਰਨ ਮਾਰੋਗੇ, ਤੇ ਤੁਹਾਨੂੰ ਘੱਟੋ ਘੱਟ ਕੁਝ ਮਿੰਟ ਲੱਗਣਗੇ ਜਾਂ 1 ਜਾਂ 1.5 ਮਿੰਟ ਲੱਗ ਜਾਊਗਾ ਤੁਹਾਨੂੰ ਯੂ ਟਰਨ ਕਰਦਿਆਂ ਕਰਦਿਆਂ, ਕਿਉਂਕਿ ਤੁਸੀਂ ਰੁਕ ਕੇ ਦੂਜੀ ਟ੍ਰੈਫਿਕ ਨੂੰ ਦੂਜੇ ਪਾਸਿਓਂ ਵੇਖਣਾ ਵੀ ਹੈ। ਤੇ ਟ੍ਰੈਫਿਕ ਜਿਹੜੀ ਆ ਉਹ ਤਕਰੀਬਨ 70-80 ਤੇ ਮਾਈਲ ਦੇ ਹਿਸਾਬ ਦੇ ਨਾਲ, 70-80 ਮੀਲ ਦੀ ਸਪੀਡ ਦੇ ਹਿਸਾਬ ਨਾਲ ਟ੍ਰੈਫਿਕ ਚੱਲਦੀ ਹੁੰਦੀ ਹੈ ਦੂਜੇ ਪਾਸਿਓਂ। ਜਿਹੜਾ ਕਿ ਇਹਦੇ ਕੋਲ ਉਹ ਸਾਂਭਿਆ ਨਹੀਂ ਗਿਆ ਮੌਕਾ। ਇਹਨੇ ਯੂ ਟਰਨ ਤਾਂ ਮਾਰ ਲਿਆ, ਪਰ ਦੂਜੇ ਪਾਸੇ ਆਉਂਦੀ ਕਾਰ ਵੈਨ ਜਿਹਦੇ ਵਿੱਚ ਤਿੰਨ ਸਵਾਰ ਸੀਗੇ, ਉਹ ਸਿੱਧੇ ਇਹਦੇ ਵਿੱਚ ਆਣ ਕੇ ਵੱਜਦੇ ਆ ਤੇ ਜਿਨ੍ਹਾਂ ਦੀ ਤਿੰਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇਸ ਹਰਜਿੰਦਰ ਸਿੰਘ ਨਾਮ ਦੇ ਸ਼ਖਸ ਨੂੰ ਉੱਥੇ ਬਾਅਦ ਵਿੱਚ ਅਰੈਸਟ ਕਰ ਲਿਆ ਜਾਂਦਾ। ਫਿਰ ਇਹਦੇ ਤੇ ਕ੍ਰਿਮੀਨਲ ਚਾਰਜਿਸ ਲੱਗਦੇ ਆ, ਹੋਮੋਸਾਈਡ ਚਾਰਜਿਸ ਲੱਗਦੇ ਆ। ਫਿਰ ਇਹਦਾ ਬੈਕਗ੍ਰਾਉਂਡ ਚੈੱਕ ਕੀਤਾ ਜਾਂਦਾ, ਪਤਾ ਲੱਗਾ ਕਿ ਇਹ 2018 ਵਿੱਚ USA ਵਿੱਚ ਆਉਂਦਾ। ਫਿਰ ਕੈਲੀਫੋਰਨੀਆ ਦੇ ਵਿੱਚੋਂ ਹੀ ਇਹਨੇ ਕਮਰਸ਼ੀਅਲ ਲਾਇਸੈਂਸ ਲਿਆ ਆ ਔਰ ਉਦੋਂ ਤੋਂ ਬਾਅਦ ਇਹ ਜਿਹੜਾ ਟਰੱਕ ਚਲਾ ਰਿਹਾ। ਪਰ ਸਮਝ ਇਹ ਨਹੀਂ ਆ ਰਹੀ ਕਿ ਜਿਹੜਾ ਬੰਦਾ 2018 ਜਾਂ 19 ਜਾਂ 20 ਤੋਂ ਟਰੱਕ ਚਲਾ ਰਿਹਾ, ਉਹਨੂੰ ਸਾਰੇ ਰੂਲ ਐਂਡ ਰੈਗੂਲੇਸ਼ਨ ਦਾ ਪਤਾ ਹੋਣਾ ਚਾਹੀਦਾ ਸੀ। ਇਹ ਤਾਂ ਹੁਣ ਉਹੀ ਦੱਸ ਸਕਦਾ ਕਿ ਉਸਨੇ ਇਹ ਕਿਉਂ ਕੀਤਾ। ਗੱਲ ਕਰੀਏ ਅੱਜ ਦੇ ਜਿਹੜੀ ਨਿਊਜ਼ ਆਈ ਹੈਗੀ ਆ ਉੱਥੇ ਦੀ
ਜਗਰਾਵਾਂ ਸਾਹਿਬ, ਜਿਹੜਾ ਕਿਉਂ ਕੀਤਾ ਨਾ, ਮੈਨੂੰ ਨਾ ਦੇਖੋ ਕਿਉਂ ਕੀਤਾ ਦੇ ਉੱਪਰ ਨਾ ਬਹੁਤ ਕਿੰਤੂ ਪਰੰਤੂ ਹੈਗਾ। ਦੇਖੋ, ਆਪਾਂ ਸਾਰੇ ਗੁਰੂ ਦੇ ਭਾਣੇ ਦੇ ਵਿੱਚ ਰਹਿਣ ਵਾਲੇ ਇਨਸਾਨ ਹੈਗੇ ਆ ਔਰ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਲੋਕ ਹੈਗੇ ਆ ਔਰ ਜਾਬਤੇ ਦੇ ਵਿੱਚ ਰਹਿਣ ਵਾਲੇ ਲੋਕ ਹੈਗੇ ਆ। ਆਪਾਂ ਕਿਤੇ ਨਾ ਕਿਤੇ ਮੰਨਦੇ ਹਾਂ ਕਿ ਮਾੜਾ ਸਮਾਂ ਆ ਜਾਂਦਾ ਹੈ। ਜਿਹੜੇ ਸੋਸ਼ਲ ਮੀਡੀਆ ਤੇ ਲੋਕ ਬੁਰਾ ਭਲਾ ਕਹਿ ਰਹੇ ਨੇ, ਦੇਖੋ ਇਹਦੇ ਵਿੱਚ ਤਾਂ ਕੋਈ ਡਰਾਈ ਨਹੀਂ ਕਿ ਬੰਦਾ ਕਰਕੇ ਬਾਅਦ ਚ ਸੋਚਦਾ ਹੈ, ਕਿਤੇ ਨਾ ਕਿਤੇ ਸਮਾਂ ਭਾਰੀ ਪੈ ਜਾਂਦਾ ਯਾਰ ਕੀ, ਕਿਉਂਕਿ ਟੈਨਸ਼ਨਾਂ ਵੀ ਬੜੀਆਂ ਹੁੰਦੀਆਂ। ਜਿਹੜੇ ਸਾਡੇ ਟਰੱਕ ਵਾਲੇ ਵੀ ਟਰੱਕ ਚਲਾਉਂਦੇ ਨੇ, ਕੋਈ ਪਿੱਛੇ ਫੈਮਿਲੀ ਦੀ ਟੈਨਸ਼ਨ, ਕਿਉਂਕਿ ਆਪਾਂ ਸੁੱਖ ਨਾਲ 16 16 17 17 ਘੰਟੇ ਦਾ ਟਰੱਕ ਚਲਾਉਂਦੇ ਰਹਿੰਦੇ ਹਾਂ।
ਗੱਲ ਉਹੀ ਮੈਂ ਕਹਿ ਰਿਹਾ ਨਾ ਕਿ ਦੇਖੋ, ਜਿਹੜੇ ਗਾਲਾਂ ਕੱਢ ਰਹੇ ਨੇ, ਮੇਰਾ ਉਹਨਾਂ ਨੂੰ ਇਹ ਕਹਿਣਾ ਹੈ ਕਿ ਤੁਹਾਡਾ ਕੋਈ ਗਾਲਾਂ ਕੱਢਣ ਦਾ ਮਕਸਦ ਨਹੀਂ ਬਣਦਾ ਹੈਗਾ, ਕਿਉਂਕਿ ਗਾਲਾਂ ਕੱਢਣ ਦੇ ਨਾਲ ਕੁਝ ਵੀ ਠੀਕ ਨਹੀਂ ਹੋਣਾ। ਕਿਉਂਕਿ ਸਾਡੇ ਪੰਜਾਬੀਆਂ ਨੂੰ ਇਹ ਆਦਤ ਹੈ, ਜੇ ਕੋਈ ਹੈਪਨ ਹੋ ਜਾਂਦਾ, ਉਹ ਸਿਰਫ ਕੁਝ ਵੀਡੀਓ ਦੇਖ ਲਈਆਂ ਜਾਂ ਕੁਝ ਇੱਕ ਅੱਧੀ ਨਿਊਜ਼ ਦੇਖ ਲਈ ਤਾਂ ਆਪਾਂ ਬੁਰਾ ਭਲਾ ਬੋਲਣ ਲੱਗ ਜਾਂਦੇ ਹਾਂ। ਪਰ ਤੁਹਾਨੂੰ ਉਹ ਹਰ ਇੱਕ ਚੀਜ਼ ਦੇ ਫੈਕਟ ਬਾਰੇ ਹਜੇ ਕੋਈ ਪਤਾ ਨਹੀਂ ਵੀ ਉਸ ਨੇ ਕਿਸ ਹਾਲਾਤ ਵਿੱਚ ਇਹ ਕੰਮ ਕੀਤਾ। ਜੇ ਕੀਤਾ ਤਾਂ ਉਹਦਾ ਉਹ ਦੇਣਦਾਰ ਹੋਊਗਾ। ਜਿਹਦੀ ਹੁਣ ਮੈਂ ਦੱਸਣ ਲੱਗਿਆ ਵੀ ਜਿਹੜੀ ਹੁਣ ਨਿਊਜ਼ ਆਈ ਹੈ, ਕਿਉਂਕਿ ਉਹ ਯੂ ਟਰਨ ਜਿਹੜਾ ਅਰੈਸਟਡ ਹੋਇਆ ਆ ਵਹੀਕਲ ਜਿਹੜਾ ਚਲਾ ਰਿਹਾ ਬੰਦਾ ਹਰਜਿੰਦਰ ਸਿੰਘ, ਹੁਣ ਉਹਦੇ ਤੇ ਜਿਹੜੇ ਸਟੇਟ ਟਰੂਪਰ, ਜਿੱਥੇ ਆਪਾਂ ਕੈਲੀਫੋਰਨੀਆ ਵਿੱਚ CHP highway patrol ਕਹਿ ਦਿੰਦੇ ਆ, ਉੱਥੇ ਸਟੇਟ ਟਰੂਪਰ ਕਹਿੰਦੇ ਆ। ਜਿਹੜੇ ਰੋਡ ਵਾਲੀ ਹਾਈਵੇ ਵਾਲੀ ਪੁਲਿਸ ਹੁੰਦੀ ਆ, ਉਹਨੂੰ ਸਟੇਟ ਟਰੂਪਰ ਕਹਿੰਦੇ ਆ ਉੱਥੇ। ਸੋ ਉਹਨਾਂ ਨੇ ਅਰੈਸਟ ਕੀਤਾ, ਉਹਦੀ ਬੈਕਗ੍ਰਾਉਂਡ ਚੈੱਕ ਕੀਤੀ, ਉਹਦਾ ਸਾਰਾ ਕੁਝ ਦੇਖਿਆ, ਫਿਰ ਉਹਨਾਂ ਨੇ ਆਈਸ ਵਾਲਿਆਂ ਨੂੰ ਇਹਦੇ ਵਿੱਚ ਇਨਵੋਲਵ ਕੀਤਾ ਔਰ ਉਹਨਾਂ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਆਪਣੇ ਫਲੋਰੀਡਾ ਦੇ ਜਿਹੜੇ ਇਨੋਸੈਂਟ ਲੋਕ ਨੇ, ਉਹਨਾਂ ਨੂੰ ਮਾਰਨ ਦੀ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿਆਂਗੇ। ਕਿ ਇੱਕ ਬੰਦਾ ਜਿਹੜਾ ਆ ਕਮਰਸ਼ੀਅਲ ਟਰੱਕ ਚਲਾ ਰਿਹਾ ਆ, ਉਸ ਨੂੰ ਇਹ ਸਾਰੇ ਰੂਲ ਲਾਅ ਬਾਰੇ ਪਤਾ ਹੋਣ ਦੇ ਬਾਵਜੂਦ ਉਸਨੇ ਇਹ ਗਲਤ ਯੂ ਟਰਨ ਮਾਰ ਕੇ ਤੇ ਇਹ ਤਿੰਨ ਲੋਕਾਂ ਦੀ ਜਾਨ ਲਈ ਹੈ।
ਕ੍ਰਿਮੀਨਲ ਆਫੈਂਸ ਦੇ ਵਿੱਚ ਪਾਇਆ ਗਿਆ।
ਉਹਦੇ ਤੋਂ ਹੋਮੋਸਾਈਡ ਕੇਸ ਪਾਇਆ ਗਿਆ ਆ, ਉਹਨੂੰ ਅਰੈਸਟ ਕਰਕੇ ਉਹਦੇ ਤੇ ਕ੍ਰਿਮੀਨਲ ਚਾਰਜੇਸ ਲਾਏ ਗਏ ਆ। ਹੋ ਸਕਦਾ ਕਿ ਉਹਦੀ ਬੇਲ ਵੀ ਨਾ ਹੋਵੇ। ਹੁਣ ਆਈਸ ਵਾਲਿਆਂ ਨੇ ਇਹ ਡਿਕਲੇਅਰ ਕੀਤਾ ਆ ਕਿ ਉਹਦੇ ਤੇ ਡੈਪੋਟੇਸ਼ਨ ਦੇ ਚਾਰਜੇਸ ਲਾ ਦਿੱਤੇ ਗਏ ਨੇ। ਔਰ ਜਦੋਂ ਤੁਹਾਡੇ ਤੇ ਡੈਪੋਟੇਸ਼ਨ ਦੇ ਚਾਰਜੇਸ ਲਾ ਦਿੱਤੇ ਜਾਂਦੇ ਨੇ, ਇਹ ਜ਼ਰੂਰੀ ਨਹੀਂ ਕਿ ਤੁਹਾਨੂੰ ਅੱਜ ਹੀ ਉਹਨਾਂ ਨੇ ਡਿਪੋਰਟ ਕਰ ਦੇਣਾ। ਇਹਦੇ ਵਿੱਚ ਹੁਣ ਉਹ ਕੇਸ ਚੱਲੂਗਾ, ਇਹ ਹਰਜਿੰਦਰ ਸਿੰਘ ਦਾ ਵੀ ਵਕੀਲ ਹਾਇਰ ਹੋਊਗਾ, ਇਹਨਾਂ ਦਾ ਕੇਸ ਚੱਲੂਗਾ। ਕੇਸ ਚੱਲਣ ਤੋਂ ਬਾਅਦ ਜਿਹੜੇ ਆ ਉਹਦੇ ਤੇ ਚਾਰਜੇਸ ਲੱਗਣਗੇ। ਕਿੰਨਾ ਚਿਰ ਉਹਨੂੰ ਜੇਲ੍ਹ ਹੁੰਦੀ ਆ, 10 ਸਾਲ ਕੈਦ ਹੁੰਦੀ ਆ, 20 ਸਾਲ ਕੈਦ ਹੁੰਦੀ ਆ, ਉਸ ਨੂੰ ਪਹਿਲਾਂ ਤਾਂ ਇਸ ਕੰਟਰੀ ਦੇ ਵਿੱਚ ਹੀ ਉਹ ਕੈਦ ਕੱਟਣੀ ਪਏਗੀ ਔਰ ਉਸ ਤੋਂ ਬਾਅਦ ਫਿਰ ਉਸ ਨੂੰ ਇਸ ਕੰਟਰੀ ਤੋਂ ਦੇਸ਼ ਨਿਕਾਲਾ ਦਿੱਤਾ ਜਾ ਸਕਦਾ, ਜਿਹਨੂੰ ਆਪਾਂ ਡੈਪੋਟੇਸ਼ਨ ਕਹਿੰਦੇ ਆ। ਹਾਂ, ਇਹ ਕਨਫਰਮ ਹੈ ਕਿ ਉਹਦੇ ਤੇ ਉਹਨਾਂ ਨੇ ਆਈਸ ਦੇ ਥਰੂ, ਯਾਨੀ ਕਿ ਇਮੀਗ੍ਰੇਸ਼ਨ ਦੇ ਥਰੂ ਉਹਦੇ ਤੇ ਡੈਪੋਟੇਸ਼ਨ ਲਾ ਦਿੱਤੀ ਹੈ।
ਜੀ ਚੁਗਾਮਾ ਸਾਹਿਬ, ਦੂਸਰੀ ਚੀਜ਼ ਕਿ ਆਪਾਂ ਨੂੰ ਇਸ ਘਟਨਾ ਤੋਂ ਬਾਅਦ ਸਾਡੇ ਡਰਾਈਵਰ ਵੀਰਾਂ ਨੂੰ ਸਿੱਖਣ ਦੀ ਲੋੜ ਹੈਗੀ ਹੈ ਕਿ ਅਸੀਂ ਕਿਉਂਕਿ ਟੈਨਸ਼ਨਾਂ ਦੇ ਨਾਲ ਭਰੇ ਹੋਏ ਆ, ਇੱਕ ਪਾਸੇ ਤਾਂ ਕੰਮ ਕਾਰ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਹੈਗੇ, ਸਾਰੇ ਜੂਝ ਰਹੇ ਹੈਗੇ ਨੇ। ਫਿਰ ਭਾਈ ਦਿਮਾਗ ਨੂੰ ਥੋੜ੍ਹਾ ਜਿਹਾ ਸ਼ਾਂਤ ਕਰਕੇ ਆਪਾਂ ਰੂਲ ਐਂਡ ਰੈਗੂਲੇਸ਼ਨ ਵੱਲ ਥੋੜ੍ਹਾ ਜਿਹਾ ਵਧੀਏ ਤੇ ਉਹਨੂੰ ਫੋਲੋ ਕਰੀਏ, ਤਾਂ ਜੋ ਇਸ ਤਰ੍ਹਾਂ ਦੇ, ਕਿਉਂਕਿ ਤਕਲੀਫ ਤਾਂ ਹੁੰਦੀ ਹੈ। ਵੀਡੀਓ ਦੇਖੀ, ਜਾਣ ਵਾਲੇ ਤਾਂ ਚਲੇ ਗਏ ਤਿੰਨ ਲੋਕ ਕਿਸੇ ਦੀ ਗਲਤੀ ਕਾਰਨ, ਪਰ ਜਦੋਂ ਸਾਡਾ ਕੋਈ ਇਸ ਤਰ੍ਹਾਂ ਦਾ ਵੀਰ ਮੁਸੀਬਤ ਵਿੱਚ ਫਸਦਾ, ਤਕਲੀਫ ਤਾਂ ਜ਼ਾਹਰ ਜਿਹੀ ਗੱਲ ਹੁੰਦੀ ਹੈਗੀ ਹੈ। ਆਪਾਂ ਬਚੀਏ, ਅੱਗੇ ਤੋਂ ਇਸ ਚੀਜ਼ ਨੂੰ ਸੁਹਿਰਦਤਾ ਦੇ ਨਾਲ ਕੰਮ ਕਾਰ ਆਪਣੇ ਕਰੀਏ ਹੈਗੇ, ਰੂਲ ਐਂਡ ਰੈਗੂਲੇਸ਼ਨ ਨੂੰ ਫੋਲੋ ਕਰੀਏ, ਤਾਂ ਜੋ ਇਸ ਤਰ੍ਹਾਂ ਦੇ ਜਿਹੜੇ ਕੰਮ ਨੇ, ਇਸ ਤਰ੍ਹਾਂ ਦੀਆਂ ਚਾਰਜਿਸ ਤੋਂ ਅਸੀਂ ਬਚ ਸਕੀਏ।
ਬਿਲਕੁਲ, ਇਹ ਦੇਖੋ, ਇਹਦੇ ਤੋਂ ਬਹੁਤ ਵੱਡਾ ਸਬਕ ਲੈਣ ਦੀ ਲੋੜ ਹੈ, ਕਿਉਂਕਿ ਕੁਝ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਆਪਾਂ ਜੋ ਜਿੱਥੋਂ ਆਪਾਂ PUNJAB ਤੋਂ, ਇੰਡੀਆ ਤੋਂ ਆਏ ਆ, ਜਿਹੜੀ ਟਰੱਕ ਡਰਾਈਵਿੰਗ ਉੱਥੇ ਚੱਲਦੀ ਹੈ ਉਹ ਇੱਥੇ ਨਹੀਂ ਚੱਲ ਸਕਦੀ। ਉੱਥੇ ਆਪਾਂ ਜਦੋਂ ਗੱਡੀ ਡਰਾਈਵ ਕਰਦੇ ਆ ਜਾਂ ਟਰੱਕ ਵੀ ਡਰਾਈਵ ਕਰਦੇ ਆ, ਜਿਹੜੀ ਮਰਜ਼ੀ ਲਾਈਨ ਦੇ ਵਿੱਚ ਪਾ ਲੈਂਦੇ ਆ, ਆਪਾਂ ਸਾਈਡ ਸ਼ੋਲਡਰ ਦੇ ਉੱਪਰ ਵੀ ਗੱਡੀ ਚਲਾ ਲੈਂਦੇ ਆ, ਜਿੱਥੋਂ ਮਰਜ਼ੀ ਕੱਟ ਵੀ ਮਾਰ ਲੈਂਦੇ ਆ। ਪਰ ਇਹ ਬਾਹਰਲੀਆਂ ਕੰਟਰੀਆਂ ਦੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਜਿਹੜੇ ਹੁੰਦੇ ਆ ਉਹ ਬਹੁਤ ਸਖਤ ਹੁੰਦੇ ਆ। ਉਹ ਇਕੱਲੇ ਜਿਹੜੇ ਇੰਡੀਆ ਤੋਂ ਜਾਂ ਹੋਰ ਕੰਟਰੀਆਂ ਤੋਂ ਆਏ ਉਹਨਾਂ ਵਾਸਤੇ ਨਹੀਂ, ਸਾਰਿਆਂ ਵਾਸਤੇ ਉਹ ਸੇਮ ਨੇ। ਚਾਹੇ ਕੋਈ ਅਮਰੀਕਾ ਵਿੱਚ ਜੰਮਿਆ ਹੋਇਆ ਉਹ ਟਰੱਕ ਡਰਾਈਵਰ ਹੈ, ਚਾਹੇ ਕੋਈ ਉਹ ਚਾਈਨੀ ਹੈ, ਰਸ਼ੀਅਨ ਹੈ, ਚਾਹੇ ਉਹ ਇੰਡੀਅਨ ਹੈ ਜਾਂ ਹੋਰ ਵੀ ਕਿਸੇ ਕੰਟਰੀ ਦਾ, ਜਿਹੜਾ ਕਾਨੂੰਨ ਹੈ ਉਹ ਸਾਰਿਆਂ ਵਾਸਤੇ ਸੇਮ ਹੈਗਾ, ਇੱਕੋ ਜਿਹਾ ਹੈਗਾ। ਤੇ ਸਾਨੂੰ ਇਸ ਪੰਜਾਬੀ ਕਮਿਊਨਿਟੀ ਨੂੰ ਖਾਸ ਕਰਕੇ ਇਸ ਚੀਜ਼ ਤੋਂ ਸਬਕ ਲੈਣਾ ਚਾਹੀਦਾ ਆ ਕਿ ਕਾਨੂੰਨ ਨੂੰ ਨਾ ਤੋੜੋ, ਆਪਣੇ ਬਿਜ਼ਨਸ ਨੂੰ ਚਲਾਓ, ਟਰੱਕ ਚਲਾਓ, ਤੁਸੀਂ ਡਾਲਰ ਕਮਾਓ, ਪਰ ਕਦੇ ਵੀ ਇਹੋ ਜਿਹਾ ਕਦਮ ਨਾ ਚੁੱਕੋ ਕਿ ਜਿਹੜਾ ਤੁਸੀਂ ਸੋਚਦੇ ਹੋ ਕਿ ਮੈਂ ਇੱਥੋਂ ਯੂ ਟਰਨ ਮਾਰ ਕੇ ਲੰਘ ਜਾਣਾ ਜਾਂ ਮੈਂ ਤੇ ਮੈਨੂੰ ਕੁਛ ਨਹੀਂ ਹੋਣਾ, ਇੱਥੇ ਤੇ ਰਸਤਾ ਖਾਲੀ ਪਿਆ। ਤੁਹਾਨੂੰ ਕੋਈ ਪਤਾ ਨਹੀਂ ਕਦੋਂ ਕਿਹੜੇ ਟਾਈਮ ਗੱਡੀ ਦੂਜੇ ਪਾਸਿਓਂ ਆ ਜਾਣੀ ਹੈ, ਕਿਉਂਕਿ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ ਇੱਥੇ ਕਾਰਾਂ ਦੀ, ਖਾਸ ਕਰਕੇ ਜਿਹੜੇ ਟਰਨ ਪਾਈਕ ਜਾਂ ਵੱਡੇ ਹਾਈਵੇ ਹੈ ਨਾ, ਉਸ ਜਿਹੜੇ ਫਰੀਵੇ ਆ ਬਾਹਰਲੀਆਂ ਸਟੇਟਾਂ ਵਿੱਚ, ਖਾਸ ਕਰਕੇ ਨਿਊ ਮੈਕਸੀਕੋ ਜਾਂ ਟੈਕਸਸ ਵਿੱਚ 80 80 90 90 ਮਾਈਲ ਦੀ, ਯਾਨੀ ਕਿ ਆਲਮੋਸਟ 150 ਕਿਲੋਮੀਟਰ ਤੱਕ ਦੀ ਸਪੀਡ ਹੁੰਦੀ ਹੈ ਬਾਹਰ ਦੀਆਂ ਸਟੇਟਾਂ ਵਿੱਚ ਜਿਹੜੀਆਂ ਗੱਡੀਆਂ ਚੱਲਦੀਆਂ। ਸੋ ਸਾਨੂੰ ਇਹ ਸੋਚਣਾ ਚਾਹੀਦਾ ਆ ਕਿ ਇੰਨੀ ਸਪੀਡ ਦੇ ਵਿੱਚ ਦੂਜੇ ਪਾਸਿਓਂ ਗੱਡੀ ਆ ਰਹੀ ਹੈ, ਜਦੋਂ ਤੁਹਾਡੇ ਕੋਲ ਵਹੀਕਲ ਆ ਗਿਆ ਉਹਦੇ ਕੋਲ ਬ੍ਰੇਕ ਨਹੀਂ ਵੱਜਣੀ ਤੇ ਨਾ ਹੀ ਤੁਹਾਡੇ ਕੋਲ ਉਦੋਂ ਕੁਝ ਹੋ ਪਾਣਾ। ਮੇਰੀ ਸਾਰੀ ਪੰਜਾਬੀ ਕਮਿਊਨਿਟੀ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਨਵੇਂ ਮੁੰਡੇ ਵੀ ਟਰੱਕ ਚਲਾਉਂਦੇ ਆ, ਕਿ ਭਾਈ ਇਹ ਤੁਹਾਡੀ ਜਾਨ ਬੜੀ ਕੀਮਤੀ ਹੈ। ਜੇ ਤੁਹਾਡੀ ਜਾਨ ਸੇਫ ਰਹੂਗੀ ਤਾਂ ਹੀ ਤੁਸੀਂ ਕੰਮ ਕਰ ਸਕਦੇ ਆ। ਇਹ ਜਿਹੜਾ ਆਪਾਂ ਟਰੱਕ ਚਲਾਉਂਦੇ ਆ, ਇਹ ਕੋਈ 6 ਮਹੀਨੇ ਵਾਸਤੇ, ਸਾਲ ਜਾਂ 2 ਸਾਲ ਵਾਸਤੇ ਇਹ ਕੰਮ ਨਹੀਂ ਹੈਗਾ ਕਿ ਤੁਸੀਂ ਇਹ ਬਸ ਸਾਲ 6 ਮਹੀਨੇ ਟਰੱਕ ਚਲਾਉਣਾ ਕਿ ਉਸ ਤੋਂ ਬਾਅਦ ਫਿਰ ਤੁਹਾਨੂੰ ਲੋੜ ਨਹੀਂ ਪੈਣੀ।
ਇਹ ਤੁਹਾਡੀ ਲਾਈਫ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਕਿ ਤੁਸੀਂ ਲਾਇਸੈਂਸ ਲੈ ਲਿਆ, ਤੁਸੀਂ ਇਹ ਕੰਮ ਕਰ ਰਹੇ ਆ। ਤੁਸੀਂ ਸਭ ਤੋਂ ਪਹਿਲਾਂ ਸੇਫਟੀ ਹੈਗੀ ਹੈ ਆਪਣੀ। ਜੇ ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਇਹ ਸੇਫ ਨਹੀਂ ਹੈ, ਇਹ ਕਾਨੂੰਨ ਮੁਤਾਬਕ ਨਹੀਂ ਹੈ, ਤੇ ਫਿਰ ਤੁਹਾਡੀ ਸੇਫਟੀ ਨਹੀਂ ਹੈਗੀ। ਜੇ ਤੁਸੀਂ ਖੁਦ ਸੇਫ ਨਹੀਂ ਹੈਗੇ, ਤੁਸੀਂ ਦੂਜੇ ਨੂੰ ਸੇਫ ਕਿੱਦਾਂ ਕਰੋਗੇ? ਜਿੱਦਾਂ ਆਪਣੇ PUNJAB ਵਿੱਚ ਵੀ ਰੋਡਾਂ ਉੱਪਰ ਲਿਖਿਆ ਹੁੰਦਾ ਹੈ, ਬਚਾਓ ਵਿੱਚ ਹੀ ਬਚਾਓ ਹੈ। ਜੇ ਤੁਸੀਂ ਖੁਦ ਦਾ ਬਚਾਅ ਨਹੀਂ ਕਰ ਸਕਦੇ ਤੇ ਦੂਜੇ ਨੂੰ ਕਿੱਦਾਂ ਬਚਾ ਸਕਦੇ ਆ? ਇਸ ਵੀਰ ਨੇ ਨਾ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਨਾ ਦੂਜੇ ਪਾਸੇ। ਸੋ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਾਨੂੰਨ ਨੂੰ ਨਾ ਤੋੜੋ, ਖਾਸ ਕਰਕੇ ਹੁਣ ਦੇ ਟਾਈਮ 'ਚ, ਜਦੋਂ ਕਿ ਇੱਕ ਤਾਂ ਟਰੱਕਿੰਗ ਦਾ ਕੰਮ ਵੈਸੇ ਬਹੁਤ ਖਰਾਬ ਚੱਲ ਰਿਹਾ, ਬਿਜ਼ਨਸ ਬਹੁਤ ਡਾਊਨ ਨੇ। ਖਾਸ ਕਰਕੇ ਮੁੰਡੇ ਦੱਸਦੇ ਆ ਕਿ ਜਿਹੜੇ ਮਿਡ ਵੈਸਟ ਈਸਟ ਨੂੰ ਜਾਂਦੇ ਆ, ਕਈ ਵਾਰੀ ਹਫ਼ਤਾ ਹਫ਼ਤਾ, ਦੋ ਦੋ ਹਫ਼ਤੇ ਬਾਹਰ ਬਹਿਣਾ ਪੈਂਦਾ। ਲੋਕੀ ਬਹੁਤ ਸਟ੍ਰੈਸ ਵਿੱਚ ਨੇ, ਬਹੁਤ ਜ਼ਿਆਦਾ ਲੋਕਾਂ ਨੂੰ ਸਟ੍ਰੈਸ ਹੈਗੀ ਹੈ। ਪਰ ਆਪਣੇ ਆਪ ਨੂੰ ਸੇਫ ਰੱਖੋ, ਕੋਈ ਗੱਲ ਨਹੀਂ, ਮਾੜਾ ਸਮਾਂ ਵੀ ਨਿਕਲ ਜਾਂਦਾ ਹੁੰਦਾ ਆ, ਡਾਊਨਫਾਲ ਚੱਲਦਾ ਪਿਆ, ਨਿਕਲ ਜਾਊਗਾ। ਪਰ ਇੱਦਾਂ ਦੇ ਕੋਈ ਵੀ ਕਦਮ ਨਾ ਚੁੱਕੋ ਜਿਹਦੇ ਨਾਲ ਤੁਸੀਂ ਆਪਣੀ ਜਾਨ ਨੂੰ ਲੈ ਬੈਠੋ ਜਾਂ ਕਿਸੇ ਦੀ ਜਾਨ ਨੂੰ ਲੈ ਬੈਠੋ। ਕੰਮ ਕਰੋ, ਦਿਆਨਤਦਾਰੀ ਨਾਲ ਕਰੋ, ਇਮਾਨਦਾਰੀ ਨਾਲ ਕਰੋ। ਜੇ ਤੁਸੀਂ ਆਪਣੇ ਪਰਿਵਾਰ ਨੂੰ ਪਿਆਰ ਕਰਦੇ ਆ, ਆਪਣੇ ਬੱਚਿਆਂ ਨੂੰ ਪਿਆਰ ਕਰਦੇ ਆ, ਮਾਂ ਪਿਓ ਨੂੰ ਪਿਆਰ ਕਰਦੇ ਆ, ਤੇ ਭਾਈ ਆਪਣੀ ਜਾਨ ਨੂੰ ਬਚਾਓ ਤੇ ਕਿਸੇ ਦੀ ਜਾਨ ਨੂੰ ਵੀ ਬਚਾਓ। ਇੱਥੇ ਆਪਾਂ ਕੰਟਰੀ ਛੱਡ ਕੇ, ਆਪਣਾ ਦੇਸ਼ ਛੱਡ ਕੇ ਆਏ ਆ, ਤੇ ਆ ਕੇ ਆਪਾਂ ਇਹੋ ਜਿਹਾ ਕੋਈ ਵੀ ਕਾਨੂੰਨ ਨਾ ਤੋੜੀਏ, ਜਦ ਕਿ ਇਸ ਟਾਈਮ ਅਮਰੀਕਾ ਦੇ ਵਿੱਚ ਵੈਸੇ ਹੀ ਕਾਨੂੰਨ ਦੇ ਉੱਪਰ ਬਹੁਤ ਜ਼ਿਆਦਾ ਸਖਤਾਈ ਹੋਈ ਪਈ ਹੈ ਕਿ ਕਾਨੂੰਨ ਨੂੰ ਬਹੁਤ ਸਖਤ ਤਰੀਕੇ ਦੇ ਨਾਲ ਲਾਗੂ ਕੀਤਾ ਜਾ ਰਿਹਾ। ਤੇ ਆ ਤੁਸੀਂ ਇਸ ਕੇਸ ਦੇ ਵਿੱਚ ਵੇਖਿਆ ਹੀ ਹੈ ਕਿ ਉਹਨਾਂ ਨੇ ਕਿੰਨੀ ਛੇਤੀ ਇਸ ਮੁੰਡੇ ਦੇ ਉੱਪਰ, ਜਿਹੜਾ ਹਰਜਿੰਦਰ ਸਿੰਘ ਹੈ, ਉਹਦੇ ਤੇ ਨਾਲ ਹੀ ਡੈਪੋਟੇਸ਼ਨ ਦੇ ਚਾਰਜ ਲਾਤੇ ਆ, ਬਈ ਇਦਾਂ ਦਾ ਕੋਈ ਕੰਮ ਨਾ ਕਰੋ। ਤੇ ਜਿਹੜੇ ਗਾਲਾਂ ਵੀ ਕੱਢਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਨਾ ਭਾਈ, ਕਿਸੇ ਨਾਲ ਇਦਾਂ ਤੁਸੀਂ ਮੰਦਾ ਨਾ ਬੋਲੋ। ਇਹ ਹੈਪਨ ਹੋ ਗਿਆ, ਤੁਹਾਡੇ ਗਾਲਾਂ ਕੱਢਣ ਦੇ ਨਾਲ ਕੁਝ ਸਹੀ ਨਹੀਂ ਹੋ ਜਾਣਾ, ਤੇ ਤੁਸੀਂ ਐਵੇਂ ਆਪਣਾ ਕਿਸੇ ਨੂੰ ਏਦਾਂ ਮਾੜਾ ਬੋਲ ਕੇ ਤੇ ਆਪਣੀ ਕਮਿਊਨਿਟੀ ਦੇ ਵਿੱਚ ਆਪਣਾ ਜਲੂਸ ਨਾ ਕੱਢੋ। ਇਹ ਕੰਮ ਹੋ ਗਿਆ, ਇਹ ਐਕਸੀਡੈਂਟ ਹੋ ਗਿਆ, ਹੈਪਨ ਹੋਇਆ। ਹਾਂ, ਇਹਦੇ ਤੋਂ ਸਬਕ ਜ਼ਰੂਰ ਲਵੋ, ਜਿਹੜੇ ਨਵੇਂ ਡਰਾਈਵਰ ਵੀ ਆ ਜਾਂ ਜਿਹੜੇ ਚੱਲਦੇ ਆ, ਕਿ ਇਦਾਂ ਦਾ ਕੋਈ ਵੀ ਕਦਮ ਨਾ ਪੁੱਟੋ, ਕਾਨੂੰਨ ਦੀ ਉਲੰਘਣਾ ਨਾ ਕਰੋ, ਕਿਉਂਕਿ ਕਾਨੂੰਨ ਬਹੁਤ ਸਖਤ ਨੇ। ਜਿਹੜੀ ਇੱਕ ਵਾਰ ਤੀਰ ਕਮਾਨ ਚੋਂ ਨਿਕਲ ਜਾਂਦਾ, ਫਿਰ ਉਹ ਵਾਪਸ ਨਹੀਂ ਆਉਂਦਾ। ਇਹ ਹੁਣ ਜਿਹੜਾ ਭਾਣਾ ਵਾਪਰ ਗਿਆ, ਉਹ ਤਾਂ ਇਸ ਚੀਜ਼ ਨੂੰ ਫੇਸ ਕਰੂਗਾ, ਪਰ ਦੂਜੇ ਬੰਦੇ ਇਹ ਤੋਂ ਜ਼ਰੂਰ ਸਬਕ ਲੈਣ।
ਅਸੀਂ ਜਿਹੜੀਆਂ ਜਾਨਾਂ ਗਈਆਂ ਨੇ, ਅਸੀਂ ਉਹਨਾਂ ਨਾਲ ਪੂਰੀ ਹਮਦਰਦੀ ਹੈ, ਕਿਉਂਕਿ ਉਹ ਭਾਵੇਂ ਕਿਸੇ ਵੀ ਕਮਿਊਨਿਟੀ ਦੇ ਸੀ, ਇਹ ਨਹੀਂ ਹੋਣਾ ਚਾਹੀਦਾ ਸੀ, ਪਰ ਉਹਨਾਂ ਦਾ ਇਸ ਤਰੀਕੇ ਨਾਲ ਦੁਨੀਆ ਤੋਂ ਚਲੇ ਜਾਣਾ ਬਹੁਤ ਮੰਦਭਾਗਾ ਆ, ਕਿਉਂਕਿ ਉਹ ਵੀ ਕਿਸੇ ਦਾ ਪਰਿਵਾਰ ਉਜੜਿਆ, ਕਿਸੇ ਦੇ ਬੱਚੇ ਹੋਣਗੇ, ਕਿਸੇ ਦੇ ਮਾਂ-ਪਿਓ ਹੋਣਗੇ, ਕਿਸੇ ਦੇ ਭੈਣ ਭਰਾ ਹੋਣਗੇ, ਸੋ ਉਹਨਾਂ ਦਾ ਵੀ ਘਰ ਉਜੜਿਆ, ਉਹਨਾਂ ਦੇ ਨਾਲ ਵੀ ਸਾਡੀ ਪੂਰੀ ਹਮਦਰਦੀ ਹੈ।
ਸ਼ੁਕਰੀਆ ਚੁਗਾਵਾਂ ਸਾਹਿਬ, ਤੁਸੀਂ ਅਹਿਮ ਵਿਚਾਰਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਔਰ ਆਸ ਤੇ ਉਮੀਦ ਕਰਦੇ ਹਾਂ ਕਿ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਬੈਠ ਕੇ ਸਾਡੇ ਵਿਦਵਾਨ ਜਿਹੜੇ ਗਾਲੀ ਗਲੋਚ ਕਰ ਰਹੇ ਨੇ ਇਸ ਘਟਨਾ ਦੇ ਉੱਪਰ, ਤੇ ਉਹ ਜ਼ਰੂਰ ਇਸ ਤੋਂ ਸਬਕ ਲੈਣਗੇ। ਗਾਲੀ ਗਲੋਚ ਦੀ ਬਜਾਏ ਸਾਨੂੰ ਇਸ ਘਟਨਾ ਤੋਂ ਸਿੱਖਣ ਦੀ ਲੋੜ ਹੈਗੀ ਹੈ ਔਰ ਰਲ ਮਿਲ ਕੇ ਆਪਾਂ ਜਿਹੜਾ ਹੈ ਰੂਲ ਫੋਲੋ ਕਰਕੇ ਇਸ ਕੰਟਰੀ ਦੇ ਵਿੱਚ, ਚਾਹੇ ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ ਵੱਸਦੇ ਹੋ, ਉਹਦੇ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਕੇ ਹੀ, ਕਿਉਂਕਿ ਸਾਡੇ ਪਰਿਵਾਰ ਜੁੜੇ ਹੋਏ ਨੇ, ਤੁਹਾਡੇ ਵੱਲ ਦੇਖਦੇ ਹੋਏ ਨੇ, ਜਿਹੜੇ Punjab ਦੇ ਵਿੱਚ ਜਿਹੜੇ ਤੁਹਾਡੇ ਪਰਿਵਾਰ ਬੈਠੇ ਹੋਏ ਨੇ, ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ, ਅਸੀਂ ਸਮਝ ਸਕਦੇ ਹਾਂ, ਪਰ ਸਿੱਖ ਕੇ ਰੂਲ ਫੋਲੋ ਕਰਕੇ ਹੀ ਆਪਣੇ ਬਿਜ਼ਨਸ ਜਿਹੜਾ ਅੱਗੇ ਦੇ ਅੱਗੇ ਗਰੋ ਕਰੀਏ। ਔਰ ਖਾਸ ਕਰਕੇ ਜਿਹੜੀ ਕਮਿਊਨਿਟੀ ਹੈ, ਜਿੱਥੇ ਵੀ ਕਮਿਊਨਿਟੀ ਦਾ ਮਸਲਾ ਆਉਂਦਾ ਹੈ, ਕਿਉਂਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਦੋਂ ਕਮਿਊਨਿਟੀ ਦੇ ਨਾਂ ਤੇ ਆਪਾਂ ਦੇਖਿਆ ਕਿ ਜਦੋਂ 9/11 ਹਮਲਾ ਹੋਇਆ ਤਾਂ ਕੀ ਕੁਛ ਝੱਲਣਾ ਪਿਆ ਸੀਗਾ ਸਾਡੀ ਕਮਿਊਨਿਟੀ ਨੂੰ ਵੀ। ਇਸ ਕਰਕੇ ਕਮਿਊਨਿਟੀ ਦੇ ਲਈ ਜਦੋਂ ਕੋਈ ਇਸ ਤਰ੍ਹਾਂ ਦਾ ਮਸਲਾ ਖੜਾ ਹੁੰਦਾ ਹੈ, ਫਿਰ ਗਾਲੀ ਗਲੋਚ ਨਾਲ ਨਹੀਂ, ਬਹੁਤ ਸਹਿਜਤਾ ਦੇ ਨਾਲ ਇਸ ਨੂੰ ਕਿਤੇ ਨਾ ਕਿਤੇ ਸੁਹਿਰਦਤਾ ਦੇ ਨਾਲ ਜਿਹੜੀ ਆ ਹੱਲ ਕਰਨ ਦੀ ਲੋੜ ਹੁੰਦੀ ਹੈ। ਸਰ, ਬਹੁਤ ਬਹੁਤ thank you ਜੀ, ਧੰਨਵਾਦ, ਤੁਸੀਂ ਸਮਾਂ ਕੱਢਿਆ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ।